ਬਿਲੀਅਨ ਡਾਲਰ ਦੀ ਲਾਗਤ ਵਾਲੇ ਨੈਸ਼ਨਲ ਟਿਕਟਿੰਗ ਸੋਲੂਸ਼ਨ ਦੇ ਵਿੱਚ 1 ਸਾਲ ਦੀ ਦੇਰੀ ਹੋ ਗਈ ਹੈ। ਇੱਕ ਰਿਵਿਊ ਦੇ ਵਿੱਚ ਪਾਇਆ ਗਿਆ ਹੈ ਕਿ ਇਸ ਯੋਜਨਾ ਲਈ NZTA ਦੀਆਂ ਮੂਲ ਸਮਾਂ ਸੀਮਾਵਾਂ ਬਹੁਤ ਜ਼ਿਆਦਾ ਉਤਸ਼ਾਹੀ ਸਨ। ਨੈਸ਼ਨਲ ਟਿਕਟਿੰਗ ਸੋਲੂਸ਼ਨ ਪਹਿਲੀ ਵਾਰ ਨਿਊਜ਼ੀਲੈਂਡ ਵਾਸੀਆਂ ਨੂੰ ਦੇਸ਼ ਭਰ ਦੇ ਵਿੱਚ ਸੰਪਰਕ ਰਹਿਤ ਭੁਗਤਾਨ ਦੀ ਵਰਤੋਂ ਕਰਕੇ ਬੱਸਾਂ, ਰੇਲ ਗੱਡੀਆਂ ਤੇ ਫੈਰੀਜ਼ ਤੇ ਆਸਾਨੀ ਨਾਲ ਟੈਗ ਕਰਨ ਦੀ ਇਜਾਜ਼ਤ ਦੇਵੇਗਾ। ਇਸ ਨੂੰ ਸਾਲ ਦੇ ਅੰਤ ਤੱਕ ਪੂਰੇ ਦੇਸ਼ ਦੇ ਵਿੱਚ ਪਬਲਿਕ ਟਰਾਂਸਪੋਰਟ ਵਿੱਚ ਲਾਗੂ ਹੋਣਾ ਚਾਹੀਦਾ ਸੀ, ਪਰ ਸੁਤੰਤਰ ਰਿਵਿਊ ਤੋਂ ਬਾਅਦ ਇਹ ਐਲਾਨ ਕੀਤਾ ਗਿਆ ਹੈ ਕਿ ਇਹ ਹੁਣ 2027 ਦੇ ਅੰਤ ਤੱਕ ਲਾਗੂ ਹੋਵੇਗਾ। NZTA ਵਾਕਾ ਕੋਟਾਹੀ ਦੇ ਮੁੱਖ ਗਾਹਕ ਅਤੇ ਸੇਵਾਵਾਂ ਅਧਿਕਾਰੀ ਸਰੀਨਾ ਪ੍ਰੇਟਲੇ ਨੇ ਕਿਹਾ ਹੈ ਕਿ ਪ੍ਰੋਜੈਕਟ ਦਾ ਰਿਵਿਊ ਮਈ ਦੇ ਵਿੱਚ ਸ਼ੁਰੂ ਕੀਤਾ ਗਿਆ ਸੀ ਅਤੇ ਇਸ ਦੇ ਨਤੀਜੇ ਵਜੋਂ 10 ਮੁੱਖ ਸਿਫਾਰਸ਼ਾਂ ਸਾਹਮਣੇ ਆਈਆਂ ਹਨ। ਨਵੇਂ ਪ੍ਰੋਗਰਾਮ ਦੇ ਡਾਇਰੈਕਟਰ ਦੀ ਨਿਯੁਕਤੀ ਕੀਤੀ ਗਈ ਹੈ। ਫੈਸਲੇ ਲੈਣ ਨੂੰ ਮਜ਼ਬੂਤ ਕਰਨ ਲਈ ਪ੍ਰੋਗਰਾਮ ਦੇ ਗਵਰਨੈਂਸ ਬਣਤਰ ਦੀ ਸਮੀਖਿਆ ਕੀਤੀ ਜਾ ਰਹੀ ਹੈ। ਪ੍ਰੋਗਰਾਮ ਦੀ ਸਫਲਤਾਪੂਰਵਕ ਡਿਲੀਵਰੀ ਲਈ ਸਹੀ ਸਾਧਨਾਂ ਨੂੰ ਯਕੀਨੀ ਬਣਾਉਣ ਲਈ ਇਸ ਦੀ ਪੁਨਰਗਠਨ ਪ੍ਰਕਿਰਿਆ ਜਾਰੀ ਹੈ। ਪ੍ਰੇਟਲੇ ਨੇ ਕਿਹਾ ਹੈ ਕਿ ਰਿਵਿਊ ਦੇ ਵਿੱਚ ਪਾਇਆ ਗਿਆ ਹੈ ਕਿ ਪ੍ਰੋਜੈਕਟ ਲਈ ਮੂਲ ਸਮਾਂ ਸੀਮਾਵਾਂ ਬਹੁਤ ਉਤਸ਼ਾਹੀ ਸਨ। NTS ਇੱਕ ਗੁੰਝਲਦਾਰ ਪ੍ਰੋਗਰਾਮ ਹੈ ਜਿਸ ਨੂੰ ਲਾਗੂ ਕੀਤਾ ਜਾਣਾ ਹੈ। ਇਹ ਚਾਰ ਵੱਖ-ਵੱਖ ਟਿਕਟਿੰਗ ਪ੍ਰਣਾਲੀਆਂ ਨੂੰ ਇੱਕ ਮਾਨਕੀਕ੍ਰਿਤ ਰਾਸ਼ਟਰੀ ਪ੍ਰਣਾਲੀ ਨਾਲ ਬਦਲ ਰਿਹਾ ਹੈ, ਜੋ ਪੰਜ ਰਾਸ਼ਟਰੀ ਅਤੇ ਵਾਧੂ ਸਥਾਨਕ ਰਿਆਇਤਾਂ ਦਾ ਸਮਰਥਨ ਕਰਦੀਆਂ ਹਨ। ਤੁਹਾਨੂੰ ਦੱਸ ਦਈਏ ਕਿ ਜੁਲਾਈ ਵਿੱਚ ਟਰਾਂਸਪੋਰਟ ਮੰਤਰੀ ਕ੍ਰਿਸ ਬਿਸ਼ਪ ਨੇ RNZ ਨੂੰ ਦੱਸਿਆ ਸੀ ਕਿ NZTA ਆਪਣੀਆਂ ਸਮਾਂ ਸੀਮਾਵਾਂ ਬਾਰੇ ਬਹੁਤ ਜ਼ਿਆਦਾ ਆਸ਼ਾਵਾਦੀ ਸੀ, ਜਦੋਂ ਕਿ ਉਸ ਸਾਲ ਦੇ ਸ਼ੁਰੂ ਵਿੱਚ ਬਰੀਫਿੰਗ ਦੇ ਵਿੱਚ ਕਿਹਾ ਗਿਆ ਸੀ ਕਿ NTS project ਸਮੇਂ ਅਤੇ ਬਜਟ ਦੇ ਅੰਦਰ ਪੂਰਾ ਹੋਣ ਲਈ ਟੀਚੇ ਤੇ ਸੀ। ਤਾਜ਼ਾ ਐਲਾਨ ਦੇ ਵਿੱਚ NZTA ਨੇ ਕਿਹਾ ਹੈ ਕਿ NTS ਨੂੰ ਨਵੰਬਰ ਵਿੱਚ ਕ੍ਰਾਈਸਟਚਰਚ ਵਿੱਚ ਲਾਗੂ ਕੀਤਾ ਜਾਵੇਗਾ। ਪ੍ਰੇਟਲੇ ਨੇ ਕਿਹਾ ਹੈ ਕਿ ਇਸ ਹਫ਼ਤੇ ਦੇ ਅਖੀਰ ਵਿੱਚ ਕ੍ਰਾਈਸਟਚਰਚ ਦੇ ਵਿੱਚ ਬੱਸਾਂ ਅਤੇ ਫੈਰੀਜ਼ ਤੇ NTS ਉਪਕਰਨ ਸਥਾਪਿਤ ਕਰਨਾ ਸ਼ੁਰੂ ਹੋ ਜਾਵੇਗਾ। ਇਹ ਕ੍ਰਾਈਸਟਚਰਚ ਅਤੇ ਵਿਆਪਕ NTS programme ਲਈ ਬੇਹੱਦ ਖੁਸ਼ੀ ਵਾਲੀ ਖਬਰ ਹੈ। ਨਵੰਬਰ ਦੇ ਅੱਧ ਤੱਕ ਕ੍ਰਾਈਸਟਚਰਚ ਦੇ ਵਿੱਚ ਬੱਸ ਅਤੇ ਫੈਰੀਜ਼ ਯਾਤਰੀ ਕ੍ਰੈਡਿਟ ਜਾਂ ਡੈਬਿਟ ਕਾਰਡਾਂ ਦੀ ਵਰਤੋਂ ਕਰਕੇ ਕਿਰਾਏ ਦਾ ਭੁਗਤਾਨ ਕਰ ਸਕਣਗੇ। NTS ਲਈ ਸੋਧੀ ਹੋਈ ਰਾਸ਼ਟਰੀ ਰੋਲ ਆਊਟ ਯੋਜਨਾ ਨੂੰ ਇਸ ਮਹੀਨੇ ਦੇ ਅਖੀਰ ਵਿੱਚ ਅੰਤਿਮ ਰੂਪ ਦਿੱਤਾ ਜਾਵੇਗਾ। ਨਿਊਜ਼ੀਲੈਂਡ ਦੇ 1.4 ਬਿਲੀਅਨ ਡਾਲਰ ਦੀ ਲਾਗਤ ਵਾਲੇ ਨੈਸ਼ਨਲ ਟਿਕਟਿੰਗ ਸੋਲੂਸ਼ਨ ਦੇ ਵਿੱਚ 1 ਸਾਲ ਦੀ ਦੇਰੀ ਹੋ ਗਈ ਹੈ। ਇੱਕ ਰਿਵਿਊ ਦੇ ਵਿੱਚ ਪਾਇਆ ਗਿਆ ਹੈ ਕਿ ਇਸ ਯੋਜਨਾ ਲਈ NZTA ਦੀਆਂ ਮੂਲ ਸਮਾਂ ਸੀਮਾਵਾਂ ਬਹੁਤ ਜ਼ਿਆਦਾ ਉਤਸ਼ਾਹੀ ਸਨ।
ਨੈਸ਼ਨਲ ਟਿਕਟਿੰਗ ਸੋਲਿਊਸ਼ਨ ਪਹਿਲੀ ਵਾਰ ਨਿਊਜ਼ੀਲੈਂਡ ਵਾਸੀਆਂ ਨੂੰ ਦੇਸ਼ ਭਰ ਦੇ ਵਿੱਚ ਸੰਪਰਕ ਰਹਿਤ ਭੁਗਤਾਨ ਦੀ ਵਰਤੋਂ ਕਰਕੇ ਬੱਸਾਂ, ਰੇਲ ਗੱਡੀਆਂ ਤੇ ਫੈਰੀਜ਼ ਤੇ ਆਸਾਨੀ ਨਾਲ ਟੈਗ ਕਰਨ ਦੀ ਇਜਾਜ਼ਤ ਦੇਵੇਗਾ। ਇਸ ਨੂੰ ਸਾਲ ਦੇ ਅੰਤ ਤੱਕ ਪੂਰੇ ਦੇਸ਼ ਦੇ ਵਿੱਚ ਪਬਲਿਕ ਟਰਾਂਸਪੋਰਟ ਵਿੱਚ ਲਾਗੂ ਹੋਣਾ ਚਾਹੀਦਾ ਸੀ, ਪਰ ਸੁਤੰਤਰ ਰਿਵਿਊ ਤੋਂ ਬਾਅਦ ਇਹ ਐਲਾਨ ਕੀਤਾ ਗਿਆ ਹੈ ਕਿ ਇਹ ਹੁਣ 2027 ਦੇ ਅੰਤ ਤੱਕ ਲਾਗੂ ਹੋਵੇਗਾ। NZTA ਵਾਕਾ ਕੋਟਾਹੀ ਦੇ ਮੁੱਖ ਗਾਹਕ ਅਤੇ ਸੇਵਾਵਾਂ ਅਧਿਕਾਰੀ ਸਰੀਨਾ ਪ੍ਰੇਟਲੇ ਨੇ ਕਿਹਾ ਹੈ ਕਿ ਪ੍ਰੋਜੈਕਟ ਦਾ ਰਿਵਿਊ ਮਈ ਦੇ ਵਿੱਚ ਸ਼ੁਰੂ ਕੀਤਾ ਗਿਆ ਸੀ ਅਤੇ ਇਸ ਦੇ ਨਤੀਜੇ ਵਜੋਂ 10 ਮੁੱਖ ਸਿਫਾਰਸ਼ਾਂ ਸਾਹਮਣੇ ਆਈਆਂ ਹਨ। ਨਵੇਂ ਪ੍ਰੋਗਰਾਮ ਦੇ ਡਾਇਰੈਕਟਰ ਦੀ ਨਿਯੁਕਤੀ ਕੀਤੀ ਗਈ ਹੈ। ਫੈਸਲੇ ਲੈਣ ਨੂੰ ਮਜ਼ਬੂਤ ਕਰਨ ਲਈ ਪ੍ਰੋਗਰਾਮ ਦੇ ਗਵਰਨੈਂਸ ਬਣਤਰ ਦੀ ਸਮੀਖਿਆ ਕੀਤੀ ਜਾ ਰਹੀ ਹੈ। ਪ੍ਰੋਗਰਾਮ ਦੀ ਸਫਲਤਾਪੂਰਵਕ ਡਿਲੀਵਰੀ ਲਈ ਸਹੀ ਸਾਧਨਾਂ ਨੂੰ ਯਕੀਨੀ ਬਣਾਉਣ ਲਈ ਇਸ ਦੀ ਪੁਨਰਗਠਨ ਪ੍ਰਕਿਰਿਆ ਜਾਰੀ ਹੈ। ਪ੍ਰੇਟਲੇ ਨੇ ਕਿਹਾ ਹੈ ਕਿ ਰਿਵਿਊ ਦੇ ਵਿੱਚ ਪਾਇਆ ਗਿਆ ਹੈ ਕਿ ਪ੍ਰੋਜੈਕਟ ਲਈ ਮੂਲ ਸਮਾਂ ਸੀਮਾਵਾਂ ਬਹੁਤ ਉਤਸ਼ਾਹੀ ਸਨ। NTS ਇੱਕ ਗੁੰਝਲਦਾਰ ਪ੍ਰੋਗਰਾਮ ਹੈ ਜਿਸ ਨੂੰ ਲਾਗੂ ਕੀਤਾ ਜਾਣਾ ਹੈ। ਇਹ ਚਾਰ ਵੱਖ-ਵੱਖ ਟਿਕਟਿੰਗ ਪ੍ਰਣਾਲੀਆਂ ਨੂੰ ਇੱਕ ਮਾਨਕੀਕ੍ਰਿਤ ਰਾਸ਼ਟਰੀ ਪ੍ਰਣਾਲੀ ਨਾਲ ਬਦਲ ਰਿਹਾ ਹੈ, ਜੋ ਪੰਜ ਰਾਸ਼ਟਰੀ ਅਤੇ ਵਾਧੂ ਸਥਾਨਕ ਰਿਆਇਤਾਂ ਦਾ ਸਮਰਥਨ ਕਰਦੀਆਂ ਹਨ। ਤੁਹਾਨੂੰ ਦੱਸ ਦਈਏ ਕਿ ਜੁਲਾਈ ਵਿੱਚ ਟਰਾਂਸਪੋਰਟ ਮੰਤਰੀ ਕ੍ਰਿਸ ਬਿਸ਼ਪ ਨੇ RNZ ਨੂੰ ਦੱਸਿਆ ਸੀ ਕਿ NZTA ਆਪਣੀਆਂ ਸਮਾਂ ਸੀਮਾਵਾਂ ਬਾਰੇ ਬਹੁਤ ਜ਼ਿਆਦਾ ਆਸ਼ਾਵਾਦੀ ਸੀ, ਜਦੋਂ ਕਿ ਉਸ ਸਾਲ ਦੇ ਸ਼ੁਰੂ ਵਿੱਚ ਬਰੀਫਿੰਗ ਦੇ ਵਿੱਚ ਕਿਹਾ ਗਿਆ ਸੀ ਕਿ NTS project ਸਮੇਂ ਅਤੇ ਬਜਟ ਦੇ ਅੰਦਰ ਪੂਰਾ ਹੋਣ ਲਈ ਟੀਚੇ ਤੇ ਸੀ। ਤਾਜ਼ਾ ਐਲਾਨ ਦੇ ਵਿੱਚ NZTA ਨੇ ਕਿਹਾ ਹੈ ਕਿ NTS ਨੂੰ ਨਵੰਬਰ ਵਿੱਚ ਕ੍ਰਾਈਸਟਚਰਚ ਵਿੱਚ ਲਾਗੂ ਕੀਤਾ ਜਾਵੇਗਾ। ਪ੍ਰੇਟਲੇ ਨੇ ਕਿਹਾ ਹੈ ਕਿ ਇਸ ਹਫ਼ਤੇ ਦੇ ਅਖੀਰ ਵਿੱਚ ਕ੍ਰਾਈਸਟਚਰਚ ਦੇ ਵਿੱਚ ਬੱਸਾਂ ਅਤੇ ਫੈਰੀਜ਼ ਤੇ NTS ਉਪਕਰਨ ਸਥਾਪਿਤ ਕਰਨਾ ਸ਼ੁਰੂ ਹੋ ਜਾਵੇਗਾ। ਇਹ ਕ੍ਰਾਈਸਟਚਰਚ ਅਤੇ ਵਿਆਪਕ NTS programme ਲਈ ਬੇਹੱਦ ਖੁਸ਼ੀ ਵਾਲੀ ਖਬਰ ਹੈ। ਨਵੰਬਰ ਦੇ ਅੱਧ ਤੱਕ ਕ੍ਰਾਈਸਟਚਰਚ ਦੇ ਵਿੱਚ ਬੱਸ ਅਤੇ ਫੈਰੀਜ਼ ਯਾਤਰੀ ਕ੍ਰੈਡਿਟ ਜਾਂ ਡੈਬਿਟ ਕਾਰਡਾਂ ਦੀ ਵਰਤੋਂ ਕਰਕੇ ਕਿਰਾਏ ਦਾ ਭੁਗਤਾਨ ਕਰ ਸਕਣਗੇ। NTS ਲਈ ਸੋਧੀ ਹੋਈ ਰਾਸ਼ਟਰੀ ਰੋਲ ਆਊਟ ਯੋਜਨਾ ਨੂੰ ਇਸ ਮਹੀਨੇ ਦੇ ਅਖੀਰ ਵਿੱਚ ਅੰਤਿਮ ਰੂਪ ਦਿੱਤਾ ਜਾਵੇਗਾ। ਨਿਊਜ਼ੀਲੈਂਡ ਦੇ 1.4 ਬਿਲੀਅਨ ਡਾਲਰ ਦੀ ਲਾਗਤ ਵਾਲੇ ਨੈਸ਼ਨਲ ਟਿਕਟਿੰਗ ਸੋਲਿਊਸ਼ਨ ਦੇ ਵਿੱਚ 1 ਸਾਲ ਦੀ ਦੇਰੀ ਹੋ ਗਈ ਹੈ। ਇੱਕ ਰਿਵਿਊ ਦੇ ਵਿੱਚ ਪਾਇਆ ਗਿਆ ਹੈ ਕਿ ਇਸ ਯੋਜਨਾ ਲਈ NZTA ਦੀਆਂ ਮੂਲ ਸਮਾਂ ਸੀਮਾਵਾਂ ਬਹੁਤ ਜ਼ਿਆਦਾ ਉਤਸ਼ਾਹੀ ਸਨ। ਨੈਸ਼ਨਲ ਟਿਕਟਿੰਗ ਸੋਲਿਊਸ਼ਨ ਪਹਿਲੀ ਵਾਰ ਨਿਊਜ਼ੀਲੈਂਡ ਵਾਸੀਆਂ ਨੂੰ ਦੇਸ਼ ਭਰ ਦੇ ਵਿੱਚ ਸੰਪਰਕ ਰਹਿਤ ਭੁਗਤਾਨ ਦੀ ਵਰਤੋਂ ਕਰਕੇ ਬੱਸਾਂ, ਰੇਲ ਗੱਡੀਆਂ ਤੇ ਫੈਰੀਜ਼ ਤੇ ਆਸਾਨੀ ਨਾਲ ਟੈਗ ਕਰਨ ਦੀ ਇਜਾਜ਼ਤ ਦੇਵੇਗਾ। ਇਸ ਨੂੰ ਸਾਲ ਦੇ ਅੰਤ ਤੱਕ ਪੂਰੇ ਦੇਸ਼ ਦੇ ਵਿੱਚ ਪਬਲਿਕ ਟਰਾਂਸਪੋਰਟ ਵਿੱਚ ਲਾਗੂ ਹੋਣਾ ਚਾਹੀਦਾ ਸੀ, ਪਰ ਸੁਤੰਤਰ ਰਿਵਿਊ ਤੋਂ ਬਾਅਦ ਇਹ ਐਲਾਨ ਕੀਤਾ ਗਿਆ ਹੈ ਕਿ ਇਹ ਹੁਣ 2027 ਦੇ ਅੰਤ ਤੱਕ ਲਾਗੂ ਹੋਵੇਗਾ। NZTA ਵਾਕਾ ਕੋਟਾਹੀ ਦੇ ਮੁੱਖ ਗਾਹਕ ਅਤੇ ਸੇਵਾਵਾਂ ਅਧਿਕਾਰੀ ਸਰੀਨਾ ਪ੍ਰੇਟਲੇ ਨੇ ਕਿਹਾ ਹੈ ਕਿ ਪ੍ਰੋਜੈਕਟ ਦਾ ਰਿਵਿਊ ਮਈ ਦੇ ਵਿੱਚ ਸ਼ੁਰੂ ਕੀਤਾ ਗਿਆ ਸੀ ਅਤੇ ਇਸ ਦੇ ਨਤੀਜੇ ਵਜੋਂ 10 ਮੁੱਖ ਸਿਫਾਰਸ਼ਾਂ ਸਾਹਮਣੇ ਆਈਆਂ ਹਨ। ਨਵੇਂ ਪ੍ਰੋਗਰਾਮ ਦੇ ਡਾਇਰੈਕਟਰ ਦੀ ਨਿਯੁਕਤੀ ਕੀਤੀ ਗਈ ਹੈ। ਫੈਸਲੇ ਲੈਣ ਨੂੰ ਮਜ਼ਬੂਤ ਕਰਨ ਲਈ ਪ੍ਰੋਗਰਾਮ ਦੇ ਗਵਰਨੈਂਸ ਬਣਤਰ ਦੀ ਸਮੀਖਿਆ ਕੀਤੀ ਜਾ ਰਹੀ ਹੈ। ਪ੍ਰੋਗਰਾਮ ਦੀ ਸਫਲਤਾਪੂਰਵਕ ਡਿਲੀਵਰੀ ਲਈ ਸਹੀ ਸਾਧਨਾਂ ਨੂੰ ਯਕੀਨੀ ਬਣਾਉਣ ਲਈ ਇਸ ਦੀ ਪੁਨਰਗਠਨ ਪ੍ਰਕਿਰਿਆ ਜਾਰੀ ਹੈ। ਪ੍ਰੇਟਲੇ ਨੇ ਕਿਹਾ ਹੈ ਕਿ ਰਿਵਿਊ ਦੇ ਵਿੱਚ ਪਾਇਆ ਗਿਆ ਹੈ ਕਿ ਪ੍ਰੋਜੈਕਟ ਲਈ ਮੂਲ ਸਮਾਂ ਸੀਮਾਵਾਂ ਬਹੁਤ ਉਤਸ਼ਾਹੀ ਸਨ। NTS ਇੱਕ ਗੁੰਝਲਦਾਰ ਪ੍ਰੋਗਰਾਮ ਹੈ ਜਿਸ ਨੂੰ ਲਾਗੂ ਕੀਤਾ ਜਾਣਾ ਹੈ। ਇਹ ਚਾਰ ਵੱਖ-ਵੱਖ ਟਿਕਟਿੰਗ ਪ੍ਰਣਾਲੀਆਂ ਨੂੰ ਇੱਕ ਮਾਨਕੀਕ੍ਰਿਤ ਰਾਸ਼ਟਰੀ ਪ੍ਰਣਾਲੀ ਨਾਲ ਬਦਲ ਰਿਹਾ ਹੈ, ਜੋ ਪੰਜ ਰਾਸ਼ਟਰੀ ਅਤੇ ਵਾਧੂ ਸਥਾਨਕ ਰਿਆਇਤਾਂ ਦਾ ਸਮਰਥਨ ਕਰਦੀਆਂ ਹਨ। ਤੁਹਾਨੂੰ ਦੱਸ ਦਈਏ ਕਿ ਜੁਲਾਈ ਵਿੱਚ ਟਰਾਂਸਪੋਰਟ ਮੰਤਰੀ ਕ੍ਰਿਸ ਬਿਸ਼ਪ ਨੇ RNZ ਨੂੰ ਦੱਸਿਆ ਸੀ ਕਿ NZTA ਆਪਣੀਆਂ ਸਮਾਂ ਸੀਮਾਵਾਂ ਬਾਰੇ ਬਹੁਤ ਜ਼ਿਆਦਾ ਆਸ਼ਾਵਾਦੀ ਸੀ, ਜਦੋਂ ਕਿ ਉਸ ਸਾਲ ਦੇ ਸ਼ੁਰੂ ਵਿੱਚ ਬਰੀਫਿੰਗ ਦੇ ਵਿੱਚ ਕਿਹਾ ਗਿਆ ਸੀ ਕਿ NTS project ਸਮੇਂ ਅਤੇ ਬਜਟ ਦੇ ਅੰਦਰ ਪੂਰਾ ਹੋਣ ਲਈ ਟੀਚੇ ਤੇ ਸੀ। ਤਾਜ਼ਾ ਐਲਾਨ ਦੇ ਵਿੱਚ NZTA ਨੇ ਕਿਹਾ ਹੈ ਕਿ NTS ਨੂੰ ਨਵੰਬਰ ਵਿੱਚ ਕ੍ਰਾਈਸਟਚਰਚ ਵਿੱਚ ਲਾਗੂ ਕੀਤਾ ਜਾਵੇਗਾ। ਪ੍ਰੇਟਲੇ ਨੇ ਕਿਹਾ ਹੈ ਕਿ ਇਸ ਹਫ਼ਤੇ ਦੇ ਅਖੀਰ ਵਿੱਚ ਕ੍ਰਾਈਸਟਚਰਚ ਦੇ ਵਿੱਚ ਬੱਸਾਂ ਅਤੇ ਫੈਰੀਜ਼ ਤੇ NTS ਉਪਕਰਨ ਸਥਾਪਿਤ ਕਰਨਾ ਸ਼ੁਰੂ ਹੋ ਜਾਵੇਗਾ। ਇਹ ਕ੍ਰਾਈਸਟਚਰਚ ਅਤੇ ਵਿਆਪਕ NTS programme ਲਈ ਬੇਹੱਦ ਖੁਸ਼ੀ ਵਾਲੀ ਖਬਰ ਹੈ। ਨਵੰਬਰ ਦੇ ਅੱਧ ਤੱਕ ਕ੍ਰਾਈਸਟਚਰਚ ਦੇ ਵਿੱਚ ਬੱਸ ਅਤੇ ਫੈਰੀਜ਼ ਯਾਤਰੀ ਕ੍ਰੈਡਿਟ ਜਾਂ ਡੈਬਿਟ ਕਾਰਡਾਂ ਦੀ ਵਰਤੋਂ ਕਰਕੇ ਕਿਰਾਏ ਦਾ ਭੁਗਤਾਨ ਕਰ ਸਕਣਗੇ। NTS ਲਈ ਸੋਧੀ ਹੋਈ ਰਾਸ਼ਟਰੀ ਰੋਲ ਆਊਟ ਯੋਜਨਾ ਨੂੰ ਇਸ ਮਹੀਨੇ ਦੇ ਅਖੀਰ ਵਿੱਚ ਅੰਤਿਮ ਰੂਪ ਦਿੱਤਾ ਜਾਵੇਗਾ। ਨਿਊਜ਼ੀਲੈਂਡ ਦੇ 1.4 ਬਿਲੀਅਨ ਡਾਲਰ ਦੀ ਲਾਗਤ ਵਾਲੇ ਨੈਸ਼ਨਲ ਟਿਕਟਿੰਗ ਸੋਲੂਸ਼ਨ ਦੇ ਵਿੱਚ 1 ਸਾਲ ਦੀ ਦੇਰੀ ਹੋ ਗਈ ਹੈ। ਇੱਕ ਰਿਵਿਊ ਦੇ ਵਿੱਚ ਪਾਇਆ ਗਿਆ ਹੈ ਕਿ ਇਸ ਯੋਜਨਾ ਲਈ NZTA ਦੀਆਂ ਮੂਲ ਸਮਾਂ ਸੀਮਾਵਾਂ ਬਹੁਤ ਜ਼ਿਆਦਾ ਉਤਸ਼ਾਹੀ ਸਨ। ਨੈਸ਼ਨਲ ਟਿਕਟਿੰਗ ਸੋਲੂਸ਼ਨ ਪਹਿਲੀ ਵਾਰ ਨਿਊਜ਼ੀਲੈਂਡ ਵਾਸੀਆਂ ਨੂੰ ਦੇਸ਼ ਭਰ ਦੇ ਵਿੱਚ ਸੰਪਰਕ ਰਹਿਤ ਭੁਗਤਾਨ ਦੀ ਵਰਤੋਂ ਕਰਕੇ ਬੱਸਾਂ, ਰੇਲ ਗੱਡੀਆਂ ਅਤੇ ਫੈਰੀਜ਼ ਤੇ ਆਸਾਨੀ ਨਾਲ ਟੈਗ ਕਰਨ ਦੀ ਇਜਾਜ਼ਤ ਦੇਵੇਗਾ। ਇਸ ਨੂੰ ਸਾਲ ਦੇ ਅੰਤ ਤੱਕ ਪੂਰੇ ਦੇਸ਼ ਦੇ ਵਿੱਚ ਪਬਲਿਕ ਟਰਾਂਸਪੋਰਟ ਵਿੱਚ ਲਾਗੂ ਹੋਣਾ ਚਾਹੀਦਾ ਸੀ, ਪਰ ਸੁਤੰਤਰ ਰਿਵਿਊ ਤੋਂ ਬਾਅਦ ਇਹ ਐਲਾਨ ਕੀਤਾ ਗਿਆ ਹੈ ਕਿ ਇਹ ਹੁਣ 2027 ਦੇ ਅੰਤ ਤੱਕ ਲਾਗੂ ਹੋਵੇਗਾ। NZTA ਵਾਕਾ ਕੋਟਾਹੀ ਦੇ ਮੁੱਖ ਗਾਹਕ ਅਤੇ ਸੇਵਾਵਾਂ ਅਧਿਕਾਰੀ ਸਰੀਨਾ ਪ੍ਰੇਟਲੇ ਨੇ ਕਿਹਾ ਹੈ ਕਿ ਪ੍ਰੋਜੈਕਟ ਦਾ ਰਿਵਿਊ ਮਈ ਦੇ ਵਿੱਚ ਸ਼ੁਰੂ ਕੀਤਾ ਗਿਆ ਸੀ ਅਤੇ ਇਸ ਦੇ ਨਤੀਜੇ ਵਜੋਂ 10 ਮੁੱਖ ਸਿਫਾਰਸ਼ਾਂ ਸਾਹਮਣੇ ਆਈਆਂ ਹਨ। ਨਵੇਂ ਪ੍ਰੋਗਰਾਮ ਦੇ ਡਾਇਰੈਕਟਰ ਦੀ ਨਿਯੁਕਤੀ ਕੀਤੀ ਗਈ ਹੈ। ਫੈਸਲੇ ਲੈਣ ਨੂੰ ਮਜ਼ਬੂਤ ਕਰਨ ਲਈ ਪ੍ਰੋਗਰਾਮ ਦੇ ਗਵਰਨੈਂਸ ਬਣਤਰ ਦੀ ਸਮੀਖਿਆ ਕੀਤੀ ਜਾ ਰਹੀ ਹੈ। ਪ੍ਰੋਗਰਾਮ ਦੀ ਸਫਲਤਾਪੂਰਵਕ ਡਿਲੀਵਰੀ ਲਈ ਸਹੀ ਸਾਧਨਾਂ ਨੂੰ ਯਕੀਨੀ ਬਣਾਉਣ ਲਈ ਇਸ ਦੀ ਪੁਨਰਗਠਨ ਪ੍ਰਕਿਰਿਆ ਜਾਰੀ ਹੈ। ਪ੍ਰੇਟਲੇ ਨੇ ਕਿਹਾ ਹੈ ਕਿ ਰਿਵਿਊ ਦੇ ਵਿੱਚ ਪਾਇਆ ਗਿਆ ਹੈ ਕਿ ਪ੍ਰੋਜੈਕਟ ਲਈ ਮੂਲ ਸਮਾਂ ਸੀਮਾਵਾਂ ਬਹੁਤ ਉਤਸ਼ਾਹੀ ਸਨ। NTS ਇੱਕ ਗੁੰਝਲਦਾਰ ਪ੍ਰੋਗਰਾਮ ਹੈ ਜਿਸ ਨੂੰ ਲਾਗੂ ਕੀਤਾ ਜਾਣਾ ਹੈ। ਇਹ ਚਾਰ ਵੱਖ-ਵੱਖ ਟਿਕਟਿੰਗ ਪ੍ਰਣਾਲੀਆਂ ਨੂੰ ਇੱਕ ਮਾਨਕੀਕ੍ਰਿਤ ਰਾਸ਼ਟਰੀ ਪ੍ਰਣਾਲੀ ਨਾਲ ਬਦਲ ਰਿਹਾ ਹੈ, ਜੋ ਪੰਜ ਰਾਸ਼ਟਰੀ ਅਤੇ ਵਾਧੂ ਸਥਾਨਕ ਰਿਆਇਤਾਂ ਦਾ ਸਮਰਥਨ ਕਰਦੀਆਂ ਹਨ। ਤੁਹਾਨੂੰ ਦੱਸ ਦਈਏ ਕਿ ਜੁਲਾਈ ਵਿੱਚ ਟਰਾਂਸਪੋਰਟ ਮੰਤਰੀ ਕ੍ਰਿਸ ਬਿਸ਼ਪ ਨੇ RNZ ਨੂੰ ਦੱਸਿਆ ਸੀ ਕਿ NZTA ਆਪਣੀਆਂ ਸਮਾਂ ਸੀਮਾਵਾਂ ਬਾਰੇ ਬਹੁਤ ਜ਼ਿਆਦਾ ਆਸ਼ਾਵਾਦੀ ਸੀ, ਜਦੋਂ ਕਿ ਉਸ ਸਾਲ ਦੇ ਸ਼ੁਰੂ ਵਿੱਚ ਬਰੀਫਿੰਗ ਦੇ ਵਿੱਚ ਕਿਹਾ ਗਿਆ ਸੀ ਕਿ NTS project ਸਮੇਂ ਅਤੇ ਬਜਟ ਦੇ ਅੰਦਰ ਪੂਰਾ ਹੋਣ ਲਈ ਟੀਚੇ ਤੇ ਸੀ। ਤਾਜ਼ਾ ਐਲਾਨ ਦੇ ਵਿੱਚ NZTA ਨੇ ਕਿਹਾ ਹੈ ਕਿ NTS ਨੂੰ ਨਵੰਬਰ ਵਿੱਚ ਕ੍ਰਾਈਸਟਚਰਚ ਵਿੱਚ ਲਾਗੂ ਕੀਤਾ ਜਾਵੇਗਾ। ਪ੍ਰੇਟਲੇ ਨੇ ਕਿਹਾ ਹੈ ਕਿ ਇਸ ਹਫ਼ਤੇ ਦੇ ਅਖੀਰ ਵਿੱਚ ਕ੍ਰਾਈਸਟਚਰਚ ਦੇ ਵਿੱਚ ਬੱਸਾਂ ਅਤੇ ਫੈਰੀਜ਼ ਤੇ NTS ਉਪਕਰਨ ਸਥਾਪਿਤ ਕਰਨਾ ਸ਼ੁਰੂ ਹੋ ਜਾਵੇਗਾ। ਇਹ ਕ੍ਰਾਈਸਟਚਰਚ ਅਤੇ ਵਿਆਪਕ NTS programme ਲਈ ਬੇਹੱਦ ਖੁਸ਼ੀ ਵਾਲੀ ਖਬਰ ਹੈ। ਨਵੰਬਰ ਦੇ ਅੱਧ ਤੱਕ ਕ੍ਰਾਈਸਟਚਰਚ ਦੇ ਵਿੱਚ ਬੱਸ ਅਤੇ ਫੈਰੀਜ਼ ਯਾਤਰੀ ਕ੍ਰੈਡਿਟ ਜਾਂ ਡੈਬਿਟ ਕਾਰਡਾਂ ਦੀ ਵਰਤੋਂ ਕਰਕੇ ਕਿਰਾਏ ਦਾ ਭੁਗਤਾਨ ਕਰ ਸਕਣਗੇ। NTS ਲਈ ਸੋਧੀ ਹੋਈ ਰਾਸ਼ਟਰੀ ਰੋਲ ਆਊਟ ਯੋਜਨਾ ਨੂੰ ਇਸ ਮਹੀਨੇ ਦੇ ਅਖੀਰ ਵਿੱਚ ਅੰਤਿਮ ਰੂਪ ਦਿੱਤਾ ਜਾਵੇਗਾ। ਨਿਊਜ਼ੀਲੈਂਡ ਦੇ 1.4 ਬਿਲੀਅਨ ਡਾਲਰ ਦੀ ਲਾਗਤ ਵਾਲੇ ਨੈਸ਼ਨਲ ਟਿਕਟਿੰਗ ਸੋਲੂਸ਼ਨ ਦੇ ਵਿੱਚ ਇੱਕ ਸਾਲ ਦੀ ਦੇਰੀ ਹੋ ਗਈ ਹੈ। ਇੱਕ ਰਿਵਿਊ ਦੇ ਵਿੱਚ ਪਾਇਆ ਗਿਆ ਹੈ ਕਿ ਇਸ ਯੋਜਨਾ ਲਈ NZTA ਦੀਆਂ ਮੂਲ ਸਮਾਂ ਸੀਮਾਵਾਂ ਬਹੁਤ ਜ਼ਿਆਦਾ ਉਤਸ਼ਾਹੀ ਸਨ। ਨੈਸ਼ਨਲ ਟਿਕਟਿੰਗ ਸੋਲੂਸ਼ਨ ਪਹਿਲੀ ਵਾਰ ਨਿਊਜ਼ੀਲੈਂਡ ਵਾਸੀਆਂ ਨੂੰ ਦੇਸ਼ ਭਰ ਦੇ ਵਿੱਚ ਸੰਪਰਕ ਰਹਿਤ ਭੁਗਤਾਨ ਦੀ ਵਰਤੋਂ ਕਰਕੇ ਬੱਸਾਂ, ਰੇਲ ਗੱਡੀਆਂ ਅਤੇ ਫੈਰੀਜ਼ ਤੇ ਆਸਾਨੀ ਨਾਲ ਟੈਗ ਕਰਨ ਦੀ ਇਜਾਜ਼ਤ ਦੇਵੇਗਾ। ਇਸ ਨੂੰ ਸਾਲ ਦੇ ਅੰਤ ਤੱਕ ਪੂਰੇ ਦੇਸ਼ ਦੇ ਵਿੱਚ ਪਬਲਿਕ ਟਰਾਂਸਪੋਰਟ ਵਿੱਚ ਲਾਗੂ ਹੋਣਾ ਚਾਹੀਦਾ ਸੀ, ਪਰ ਸੁਤੰਤਰ ਰਿਵਿਊ ਤੋਂ ਬਾਅਦ ਇਹ ਐਲਾਨ ਕੀਤਾ ਗਿਆ ਹੈ ਕਿ ਇਹ ਹੁਣ 2027 ਦੇ ਅੰਤ ਤੱਕ ਲਾਗੂ ਹੋਵੇਗਾ। NZTA ਵਾਕਾ ਕੋਟਾਹੀ ਦੇ ਮੁੱਖ ਗਾਹਕ ਅਤੇ ਸੇਵਾਵਾਂ ਅਧਿਕਾਰੀ ਸਰੀਨਾ ਪ੍ਰੇਟਲੇ ਨੇ ਕਿਹਾ ਹੈ ਕਿ ਪ੍ਰੋਜੈਕਟ ਦਾ ਰਿਵਿਊ ਮਈ ਦੇ ਵਿੱਚ ਸ਼ੁਰੂ ਕੀਤਾ ਗਿਆ ਸੀ ਅਤੇ ਇਸ ਦੇ ਨਤੀਜੇ ਵਜੋਂ 10 ਮੁੱਖ ਸਿਫਾਰਸ਼ਾਂ ਸਾਹਮਣੇ ਆਈਆਂ ਹਨ। ਨਵੇਂ ਪ੍ਰੋਗਰਾਮ ਦੇ ਡਾਇਰੈਕਟਰ ਦੀ ਨਿਯੁਕਤੀ ਕੀਤੀ ਗਈ ਹੈ। ਫੈਸਲੇ ਲੈਣ ਨੂੰ ਮਜ਼ਬੂਤ ਕਰਨ ਲਈ ਪ੍ਰੋਗਰਾਮ ਦੇ ਗਵਰਨੈਂਸ ਬਣਤਰ ਦੀ ਸਮੀਖਿਆ ਕੀਤੀ ਜਾ ਰਹੀ ਹੈ। ਪ੍ਰੋਗਰਾਮ ਦੀ ਸਫਲਤਾਪੂਰਵਕ ਡਿਲੀਵਰੀ ਲਈ ਸਹੀ ਸਾਧਨਾਂ ਨੂੰ ਯਕੀਨੀ ਬਣਾਉਣ ਲਈ ਇਸ ਦੀ ਪੁਨਰਗਠਨ ਪ੍ਰਕਿਰਿਆ ਜਾਰੀ ਹੈ। ਪ੍ਰੇਟਲੇ ਨੇ ਕਿਹਾ ਹੈ ਕਿ ਰਿਵਿਊ ਦੇ ਵਿੱਚ ਪਾਇਆ ਗਿਆ ਹੈ ਕਿ ਪ੍ਰੋਜੈਕਟ ਲਈ ਮੂਲ ਸਮਾਂ ਸੀਮਾਵਾਂ ਬਹੁਤ ਉਤਸ਼ਾਹੀ ਸਨ। NTS ਇੱਕ ਗੁੰਝਲਦਾਰ ਪ੍ਰੋਗਰਾਮ ਹੈ ਜਿਸ ਨੂੰ ਲਾਗੂ ਕੀਤਾ ਜਾਣਾ ਹੈ। ਇਹ ਚਾਰ ਵੱਖ-ਵੱਖ ਟਿਕਟਿੰਗ ਪ੍ਰਣਾਲੀਆਂ ਨੂੰ ਇੱਕ ਮਾਨਕੀਕ੍ਰਿਤ ਰਾਸ਼ਟਰੀ ਪ੍ਰਣਾਲੀ ਨਾਲ ਬਦਲ ਰਿਹਾ ਹੈ, ਜੋ ਪੰਜ ਰਾਸ਼ਟਰੀ ਅਤੇ ਵਾਧੂ ਸਥਾਨਕ ਰਿਆਇਤਾਂ ਦਾ ਸਮਰਥਨ ਕਰਦੀਆਂ ਹਨ। ਤੁਹਾਨੂੰ ਦੱਸ ਦਈਏ ਕਿ ਜੁਲਾਈ ਵਿੱਚ ਟਰਾਂਸਪੋਰਟ ਮੰਤਰੀ ਕ੍ਰਿਸ ਬਿਸ਼ਪ ਨੇ RNZ ਨੂੰ ਦੱਸਿਆ ਸੀ ਕਿ NZTA ਆਪਣੀਆਂ ਸਮਾਂ ਸੀਮਾਵਾਂ ਬਾਰੇ ਬਹੁਤ ਜ਼ਿਆਦਾ ਆਸ਼ਾਵਾਦੀ ਸੀ, ਜਦੋਂ ਕਿ ਉਸ ਸਾਲ ਦੇ ਸ਼ੁਰੂ ਵਿੱਚ ਬਰੀਫਿੰਗ ਦੇ ਵਿੱਚ ਕਿਹਾ ਗਿਆ ਸੀ ਕਿ NTS project ਸਮੇਂ ਅਤੇ ਬਜਟ ਦੇ ਅੰਦਰ ਪੂਰਾ ਹੋਣ ਲਈ ਟੀਚੇ ਤੇ ਸੀ। ਤਾਜ਼ਾ ਐਲਾਨ ਦੇ ਵਿੱਚ NZTA ਨੇ ਕਿਹਾ ਹੈ ਕਿ NTS ਨੂੰ ਨਵੰਬਰ ਵਿੱਚ ਕ੍ਰਾਈਸਟਚਰਚ ਵਿੱਚ ਲਾਗੂ ਕੀਤਾ ਜਾਵੇਗਾ। ਪ੍ਰੇਟਲੇ ਨੇ ਕਿਹਾ ਹੈ ਕਿ ਇਸ ਹਫ਼ਤੇ ਦੇ ਅਖੀਰ ਵਿੱਚ ਕ੍ਰਾਈਸਟਚਰਚ ਦੇ ਵਿੱਚ ਬੱਸਾਂ ਅਤੇ ਫੈਰੀਜ਼ ਤੇ NTS ਉਪਕਰਨ ਸਥਾਪਿਤ ਕਰਨਾ ਸ਼ੁਰੂ ਹੋ ਜਾਵੇਗਾ। ਇਹ ਕ੍ਰਾਈਸਟਚਰਚ ਅਤੇ ਵਿਆਪਕ NTS programme ਲਈ ਬੇਹੱਦ ਖੁਸ਼ੀ ਵਾਲੀ ਖਬਰ ਹੈ। ਨਵੰਬਰ ਦੇ ਅੱਧ ਤੱਕ ਕ੍ਰਾਈਸਟਚਰਚ ਦੇ ਵਿੱਚ ਬੱਸ ਅਤੇ ਫੈਰੀਜ਼ ਯਾਤਰੀ ਕ੍ਰੈਡਿਟ ਜਾਂ ਡੈਬਿਟ ਕਾਰਡਾਂ ਦੀ ਵਰਤੋਂ ਕਰਕੇ ਕਿਰਾਏ ਦਾ ਭੁਗਤਾਨ ਕਰ ਸਕਣਗੇ। NTS ਲਈ ਸੋਧੀ ਹੋਈ ਰਾਸ਼ਟਰੀ ਰੋਲ ਆਊਟ ਯੋਜਨਾ ਨੂੰ ਇਸ ਮਹੀਨੇ ਦੇ ਅਖੀਰ ਵਿੱਚ ਅੰਤਿਮ ਰੂਪ ਦਿੱਤਾ ਜਾਵੇਗਾ। ਨਿਊਜ਼ੀਲੈਂਡ ਦੇ 1.4 ਬਿਲੀਅਨ ਡਾਲਰ ਦੀ ਲਾਗਤ ਵਾਲੇ ਨੈਸ਼ਨਲ ਟਿਕਟਿੰਗ ਸੋਲੂਸ਼ਨ ਦੇ ਵਿੱਚ 1 ਸਾਲ ਦੀ ਦੇਰੀ ਹੋ ਗਈ ਹੈ। ਇੱਕ ਰਿਵਿਊ ਦੇ ਵਿੱਚ ਪਾਇਆ ਗਿਆ ਹੈ ਕਿ ਇਸ ਯੋਜਨਾ ਲਈ NZTA ਦੀਆਂ ਮੂਲ ਸਮਾਂ ਸੀਮਾਵਾਂ ਬਹੁਤ ਜ਼ਿਆਦਾ ਉਤਸ਼ਾਹੀ ਸਨ। ਨੈਸ਼ਨਲ ਟਿਕਟਿੰਗ ਸੋਲੂਸ਼ਨ ਪਹਿਲੀ ਵਾਰ ਨਿਊਜ਼ੀਲੈਂਡ ਵਾਸੀਆਂ ਨੂੰ ਦੇਸ਼ ਭਰ ਦੇ ਵਿੱਚ ਸੰਪਰਕ ਰਹਿਤ ਭੁਗਤਾਨ ਦੀ ਵਰਤੋਂ ਕਰਕੇ ਬੱਸਾਂ, ਰੇਲ ਗੱਡੀਆਂ ਅਤੇ ਫੈਰੀਜ਼ ਤੇ ਆਸਾਨੀ ਨਾਲ ਟੈਗ ਕਰਨ ਦੀ ਇਜਾਜ਼ਤ ਦੇਵੇਗਾ। ਇਸ ਨੂੰ ਸਾਲ ਦੇ ਅੰਤ ਤੱਕ ਪੂਰੇ ਦੇਸ਼ ਦੇ ਵਿੱਚ ਪਬਲਿਕ ਟਰਾਂਸਪੋਰਟ ਵਿੱਚ ਲਾਗੂ ਹੋਣਾ ਚਾਹੀਦਾ ਸੀ, ਪਰ ਸੁਤੰਤਰ ਰਿਵਿਊ ਤੋਂ ਬਾਅਦ ਇਹ ਐਲਾਨ ਕੀਤਾ ਗਿਆ ਹੈ ਕਿ ਇਹ ਹੁਣ 2027 ਦੇ ਅੰਤ ਤੱਕ ਲਾਗੂ ਹੋਵੇਗਾ। NZTA ਵਾਕਾ ਕੋਟਾਹੀ ਦੇ ਮੁੱਖ ਗਾਹਕ ਅਤੇ ਸੇਵਾਵਾਂ ਅਧਿਕਾਰੀ ਸਰੀਨਾ ਪ੍ਰੇਟਲੇ ਨੇ ਕਿਹਾ ਹੈ ਕਿ ਪ੍ਰੋਜੈਕਟ ਦਾ ਰਿਵਿਊ ਮਈ ਦੇ ਵਿੱਚ ਸ਼ੁਰੂ ਕੀਤਾ ਗਿਆ ਸੀ ਅਤੇ ਇਸ ਦੇ ਨਤੀਜੇ ਵਜੋਂ 10 ਮੁੱਖ ਸਿਫਾਰਸ਼ਾਂ ਸਾਹਮਣੇ ਆਈਆਂ ਹਨ। ਨਵੇਂ ਪ੍ਰੋਗਰਾਮ ਦੇ ਡਾਇਰੈਕਟਰ ਦੀ ਨਿਯੁਕਤੀ ਕੀਤੀ ਗਈ ਹੈ। ਫੈਸਲੇ ਲੈਣ ਨੂੰ ਮਜ਼ਬੂਤ ਕਰਨ ਲਈ ਪ੍ਰੋਗਰਾਮ ਦੇ ਗਵਰਨੈਂਸ ਬਣਤਰ ਦੀ ਸਮੀਖਿਆ ਕੀਤੀ ਜਾ ਰਹੀ ਹੈ। ਪ੍ਰੋਗਰਾਮ ਦੀ ਸਫਲਤਾਪੂਰਵਕ ਡਿਲੀਵਰੀ ਲਈ ਸਹੀ ਸਾਧਨਾਂ ਨੂੰ ਯਕੀਨੀ ਬਣਾਉਣ ਲਈ ਇਸ ਦੀ ਪੁਨਰਗਠਨ ਪ੍ਰਕਿਰਿਆ ਜਾਰੀ ਹੈ। ਪ੍ਰੇਟਲੇ ਨੇ ਕਿਹਾ ਹੈ ਕਿ ਰਿਵਿਊ ਦੇ ਵਿੱਚ ਪਾਇਆ ਗਿਆ ਹੈ ਕਿ ਪ੍ਰੋਜੈਕਟ ਲਈ ਮੂਲ ਸਮਾਂ ਸੀਮਾਵਾਂ ਬਹੁਤ ਉਤਸ਼ਾਹੀ ਸਨ। NTS ਇੱਕ ਗੁੰਝਲਦਾਰ ਪ੍ਰੋਗਰਾਮ ਹੈ ਜਿਸ ਨੂੰ ਲਾਗੂ ਕੀਤਾ ਜਾਣਾ ਹੈ। ਇਹ ਚਾਰ ਵੱਖ-ਵੱਖ ਟਿਕਟਿੰਗ ਪ੍ਰਣਾਲੀਆਂ ਨੂੰ ਇੱਕ ਮਾਨਕੀਕ੍ਰਿਤ ਰਾਸ਼ਟਰੀ ਪ੍ਰਣਾਲੀ ਨਾਲ ਬਦਲ ਰਿਹਾ ਹੈ, ਜੋ ਪੰਜ ਰਾਸ਼ਟਰੀ ਅਤੇ ਵਾਧੂ ਸਥਾਨਕ ਰਿਆਇਤਾਂ ਦਾ ਸਮਰਥਨ ਕਰਦੀਆਂ ਹਨ। ਤੁਹਾਨੂੰ ਦੱਸ ਦਈਏ ਕਿ ਜੁਲਾਈ ਵਿੱਚ ਟਰਾਂਸਪੋਰਟ ਮੰਤਰੀ ਕ੍ਰਿਸ ਬਿਸ਼ਪ ਨੇ RNZ ਨੂੰ ਦੱਸਿਆ ਸੀ ਕਿ NZTA ਆਪਣੀਆਂ ਸਮਾਂ ਸੀਮਾਵਾਂ ਬਾਰੇ ਬਹੁਤ ਜ਼ਿਆਦਾ ਆਸ਼ਾਵਾਦੀ ਸੀ, ਜਦੋਂ ਕਿ ਉਸ ਸਾਲ ਦੇ ਸ਼ੁਰੂ ਵਿੱਚ ਬਰੀਫਿੰਗ ਦੇ ਵਿੱਚ ਕਿਹਾ ਗਿਆ ਸੀ ਕਿ NTS project ਸਮੇਂ ਅਤੇ ਬਜਟ ਦੇ ਅੰਦਰ ਪੂਰਾ ਹੋਣ ਲਈ ਟੀਚੇ ਤੇ ਸੀ। ਤਾਜ਼ਾ ਐਲਾਨ ਦੇ ਵਿੱਚ NZTA ਨੇ ਕਿਹਾ ਹੈ ਕਿ NTS ਨੂੰ ਨਵੰਬਰ ਵਿੱਚ ਕ੍ਰਾਈਸਟਚਰਚ ਵਿੱਚ ਲਾਗੂ ਕੀਤਾ ਜਾਵੇਗਾ। ਫ੍ਰੇਟਲਿਨ ਨੇ ਕਿਹਾ ਹੈ ਕਿ ਇਸ ਹਫ਼ਤੇ ਦੇ ਅਖੀਰ ਵਿੱਚ ਕ੍ਰਾਈਸਟਚਰਚ ਦੇ ਵਿੱਚ ਬੱਸਾਂ ਅਤੇ ਫੈਰੀਜ਼ ਤੇ NTS ਉਪਕਰਨ ਸਥਾਪਿਤ ਕਰਨਾ ਸ਼ੁਰੂ ਹੋ ਜਾਵੇਗਾ। ਇਹ ਕ੍ਰਾਈਸਟਚਰਚ ਅਤੇ ਵਿਆਪਕ NTS programme ਲਈ ਬੇਹੱਦ ਖੁਸ਼ੀ ਵਾਲੀ ਖਬਰ ਹੈ। ਨਵੰਬਰ ਦੇ ਅੱਧ ਤੱਕ ਕ੍ਰਾਈਸਟਚਰਚ ਦੇ ਵਿੱਚ ਬੱਸ ਅਤੇ ਫੈਰੀਜ਼ ਯਾਤਰੀ ਕ੍ਰੈਡਿਟ ਜਾਂ ਡੈਬਿਟ ਕਾਰਡਾਂ ਦੀ ਵਰਤੋਂ ਕਰਕੇ ਕਿਰਾਏ ਦਾ ਭੁਗਤਾਨ ਕਰ ਸਕਣਗੇ। NTS ਲਈ ਸੋਧੀ ਹੋਈ ਰਾਸ਼ਟਰੀ ਰੋਲ ਆਊਟ ਯੋਜਨਾ ਨੂੰ ਇਸ ਮਹੀਨੇ ਦੇ ਅਖੀਰ ਵਿੱਚ ਅੰਤਿਮ ਰੂਪ